ਠੰਡ ਤੋਂ ਬਚਣ ਲਈ ਬਾਲੀ ਗਈ ਅੰਗੀਠੀ ਨੇ ਖਤਮ ਕਰ ਦਿੱਤਾ ਸਾਰਾ ਪਰਿਵਾਰ। ਖਬਰ Tarn Taran ਤੋਂ ਸਾਹਮਣੇ ਆ ਰਹੀ ਹੈ। Tarn Taran ਜ਼ਿਲ੍ਹੇ ਦੇ ਪਿੰਡ ਅਲੀਪੁਰ ਵਿੱਚ ਦਮ ਘੁੱਟਣ ਦੇ ਕਾਰਨ ਤਿੰਨ ਲੋਕਾਂ ਦੀ ਦਰਦਨਾਕ ਮੌਤ ਹੋਈ। ਇਹ ਹਾਦਸਾ ਉਸ ਸਮੇਂ ਵਾਪਰਦਾ ਹੈ ਜਦੋਂ ਪਰਿਵਾਰ ਦੇ ਮੈਂਬਰਾਂ ਦੇ ਵੱਲੋਂ ਠੰਡ ਤੋਂ ਬਚਾਅ ਕਰਨ ਦੇ ਲਈ ਕਮਰੇ ਦੇ ਵਿੱਚ ਅੰਗੀਠੀ ਬਾਲੀ ਜਾਂਦੀ ਹੈ ਤੇ ਅੰਗੀਠੀ ਬਾਲ ਕੇ ਪੂਰਾ ਪਰਿਵਾਰ ਸੋ ਜਾਂਦਾ ਹੈ। ਅਰਸ਼ਦੀਪ ਆਪਣੀ ਪਤਨੀ, ਆਪਣੇ 1.5 ਮਹੀਨੇ ਦੇ ਪੁੱਤ ਅਤੇ 10 ਸਾਲ ਦੇ ਸਾਲੇ ਦੇ ਨਾਲ ਕਮਰੇ 'ਚ ਅੰਗੀਠੀ ਬਾਲ ਸੋ ਜਾਂਦੇ ਨੇ। ਤੇ ਸੁੱਤੇ ਹੋਏ ਲੋਕ ਅਕਸਰ ਭੁੱਲ ਜਾਂਦੇ ਨੇ, ਜਿਹੜੀ ਅੰਗੀਠੀ ਦੇ ਵਿੱਚੋਂ ਗੈਸ ਨਿਕਲਦੀ ਉਹ ਕਾਫੀ ਜ਼ਹਿਰੀਲੀ ਹੁੰਦੀ ਹੈ ਤੇ ਜਦੋਂ ਵੀ ਅੰਗੀਠੀ ਬਾਲੀ ਜਾਂਦੀ ਹੈ ਤੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਰੱਖਿਆ ਜਾਂਦਾ ਹੈ ਤਾਂ ਕਿ ਤਾਜ਼ਾ ਹਵਾ ਕਮਰੇ ਦੇ ਵਿੱਚ ਆ ਸਕੇ। ਪਰ ਅਰਸ਼ਦੀਪ ਦੇ ਵੱਲੋਂ ਇਹ ਗਲਤੀ ਹੋਈ, ਜਿਸ ਕਾਰਨ ਦਮ ਘੁੱਟਣ ਦੇ ਨਾਲ ਅਰਸ਼ਦੀਪ ਸਿੰਘ, ਉਸ ਦੀ ਪਤਨੀ ਤੇ ਬੇਟੇ ਦੀ ਮੌਤ ਹੋ ਗਈ। ਪਰਿਵਾਰ ਵਾਲਿਆਂ ਵੱਲੋਂ ਜਦੋਂ ਅੱਜ ਸਵੇਰ ਤੜਕੇ ਸਾਰ ਅਰਸ਼ਦੀਪ ਦੇ ਕਮਰੇ ਦਾ ਦਰਵਾਜ਼ਾ ਖਟਖਟਾਇਆ ਜਾਂਦਾ ਹੈ ਤੇ ਕੋਈ ਵੀ ਆਵਾਜ਼ ਜਿਹੜੀ ਹੈ ਅਰਸ਼ਦੀਪ ਦੇ ਕਮਰੇ ਦੇ ਵਿੱਚੋਂ ਨਹੀਂ ਆਉਂਦੀ। ਜਦੋਂ ਕੋਈ ਵੀ ਬਾਹਰ ਨਹੀਂ ਆਉਂਦਾ ਤੇ ਅਰਸ਼ਦੀਪ ਦੇ ਪਿਤਾ ਵੱਲੋਂ ਦਰਵਾਜ਼ਾ ਤੋੜਿਆ ਜਾਂਦਾ ਹੈ। ਅਰਸ਼ਦੀਪ ਦੇ ਪਿਤਾ ਜਦੋਂ ਅਰਸ਼ਦੀਪ ਦੇ ਕਮਰੇ ਦੇ ਵਿੱਚ ਦਾਖਲ ਹੁੰਦੇ ਨੇ ਤੇ ਉਧਰ ਦਾ ਮੰਜ਼ਰ ਦੇਖ ਕੇ ਹੱਕੇ ਬੱਕੇ ਰਹਿ ਜਾਂਦੇ ਨੇ ਤੇ ਉਸ ਸਮੇਂ ਸਭ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ ਹੈ। ਅਰਸ਼ਦੀਪ ਦੇ ਸਾਲੇ ਦੇ ਸਾਹ ਚੱਲ ਰਹੇ ਹੁੰਦੇ ਨੇ ਤੇ ਉਸ ਨੂੰ ਜਲਦ ਤੋਂ ਜਲਦ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਅਰਸ਼ਦੀਪ ਦੇ ਸਾਲੇ ਦੀ ਜਿਹੜੀ ਹਾਲਤ ਹੈ ਉਹ ਕਾਫੀ ਜ਼ਿਆਦਾ ਗੰਭੀਰ ਹੈ। ਔਰ ਅਰਸ਼ਦੀਪ ਦੇ ਜਦੋਂ ਇਸ ਹਾਦਸੇ ਬਾਰੇ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਦੱਸਿਆ ਜਾਂਦਾ ਤੇ ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਵੱਲੋਂ ਪੁੱਛਿਆ ਜਾਂਦਾ ਕਿ ਤੁਹਾਨੂੰ ਕੋਈ ਸ਼ੱਕ ਤੇ ਨਹੀਂ ਹੈ, ਤੇ ਪਰਿਵਾਰ ਵਾਲਿਆਂ ਦਾ ਕਹਿਣਾ ਆ ਕਿ ਇਹ ਅਣਗਹਿਲੀ ਕਰਕੇ ਇਹ ਚੀਜ਼ ਵਾਪਰੀ ਹੈਗੀ ਹੈ ਤੇ ਅਸੀਂ ਕੋਈ ਵੀ ਕਾਰਵਾਈ ਨਹੀਂ ਚਾਹੁੰਦੇ। ਪਰ ਅਰਸ਼ਦੀਪ ਦੇ ਪਰਿਵਾਰ ਦੇ ਵਿੱਚ ਜਦੋਂ ਇਹ ਘਟਨਾ ਵਾਪਰੀ ਤੇ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ।
ਤੇ ਜਿਹਨਾਂ ਦੀ ਡੈਥ ਹੋਈ ਤੁਹਾਡੇ ਕੀ ਲੱਗਦੇ?
ਬੇਟਾ ਹੀ ਮੇਰੇ।
ਤੇ ਕੀ ਗੱਲ ਕੀ ਹੋਈ ਸਾਰੀ?
ਅੰਗੀਠੀ ਆਈ ਸੀ।
ਹਾਂਜੀ।
ਅੰਗੀਠੀ ਜਾਂਦੇ ਨਾਲ ਨੇ ਜਦੋਂ ਗੇਟ ਖੋਲ੍ਹਿਆ ਤੇ ਉੱਠ ਕੇ ਦੇੜ ਕੇ ਤੇ ਇਹਨਾਂ ਦੀ ਮੌਤ ਹੋ ਚੁੱਕੀ।
ਕਿੰਨੇ ਜਣੇ ਸੀ ਟੋਟਲ?
ਟੋਟਲ 4 ਜਣੇ ਸੀ ਤੇ ਇੱਕ ਅੰਮ੍ਰਿਤਸਰ ਦਾਖਲ ਕੀਤਾ ਹੋਇਆ ਵਾ, ਜੇ ਚਲੋ ਵਧੀਆ ਬਚ ਗਿਆ ਵਿਚਾਰਾ, ਤੇ ਤਿੰਨਾਂ ਦੀ ਡੈਥ ਹੋ ਚੁੱਕੀ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਇਹ ਗੇਟ ਨਹੀਂ ਖੋਲਦੇ, ਤੜਕੇ 5 ਵਜੇ ਦੇ ਲੱਗੇ ਰੌਲਾ ਪਾਉਂਦੇ, 4 ਵਜੇ ਦੇ, ਤੇ ਮੁੜ ਕੇ 7:30 ਵਜੇ ਆ ਕੇ ਗੇਟ ਭੰਨਿਆ ਜੀ।
ਕੌਣ ਕੌਣ ਹੈ ਜਿਨ੍ਹਾਂ ਦੀ ਮੌਤ ਹੋਈ ਹੈ?
ਇੱਕ ਬੇਟਾ ਮੇਰਾ ਜੀ, ਇੱਕ ਦੂਜੀ ਨੂੰਹ ਆ, ਤੀਜਾ ਪੋਤਰਾ ਮੇਰਾ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਹੈਗੀ ਜੀ ਕੁੜੀ ਦੀ ਵੀ, ਮੁੰਡੇ ਦੀ ਹੈਗੀ 98 ਸਾਲ ਤੇ ਕੁੜੀ ਦੀ ਵੀ ਇੰਨੀ ਕੁ 18 ਕੁ ਸਾਲ ਜੀ।
ਪੋਤਰੇ ਦੀ?
ਪੋਤਰਾ 1.5 ਕੁ ਮਹੀਨੇ ਦਾ ਜੀ।
ਤੇ ਕੀ ਭੱਠੀ ਪੁੱਠੀ ਵਾਲੀ?
ਹਾਂਜੀ, ਇਹਨਾਂ ਨੇ ਭੱਠੀ ਬਾਲੀ ਸੀ ਅੰਦਰ ਗੈਸ ਆਪਣੇ ਉਹ ਪਾ ਕੇ ਤੇ ਉਹ ਭੱਠੀ ਦੇ ਨਾਲ ਮੌਤ ਹੋ ਗਈ।
ਕੋਈ ਪ੍ਰਾਹੁਣਾ ਵੀ ਆਇਆ ਤੁਹਾਡੇ ਘਰ?
ਹਾਂਜੀ, ਉਹ ਮੁੰਡਾ ਆਇਆ ਸੀਗਾ, ਸਾਲਾ ਇਹਦਾ ਆਇਆ ਸੀਗਾ ਆਪਣੇ ਮੁੰਡੇ ਦਾ, ਅਰਸ਼ਦੀਪ ਸਿੰਘ ਦਾ, ਤੇ ਉਹ ਉਹਨੂੰ ਅੰਮ੍ਰਿਤਸਰ ਦਾਖਲ ਕਰਾਇਆ ਜੀ।
ਜਿਨ੍ਹਾਂ ਦੀ ਮੌਤ ਹੋਈ ਕੀ ਨਾਮ ਉਹਨਾਂ ਦਾ ਤਿੰਨਾਂ ਦਾ?
ਅਰਸ਼ਦੀਪ ਸਿੰਘ ਜੀ।
ਹਾਂਜੀ।
ਤੇ ਜਸ਼ਨਦੀਪ ਕੌਰ ਤੇ ਗੁਰਬਾਜ ਸਿੰਘ ਪੁੱਤਰ।
ਹੁਣ ਫਿਰ ਤੁਸੀਂ ਕੋਈ ਪੁਲਿਸ ਕਾਰਵਾਈ ਕਰਾਉਣ ਲੱਗੇ ਜਾਂ ਕਿੱਦਾਂ?
ਕਾਰਵਾਈ ਨਹੀਂ ਕੋਈ ਵੀ ਆਪਾਂ ਕਰਾਉਣੀ, ਕਾਰਵਾਈ ਨਹੀਂ।
ਆਪਾਂ ਨੂੰ ਜੇ ਮੰਨ ਲਓ ਕੋਈ ਪੰਚਾਇਤ ਕਰੂਗੀ, ਕੋਈ ਮੰਤਰੀ ਸੰਤਰੀ ਕਹੂਗਾ, ਉਹ ਤਾਂ ਠੀਕ ਆ, ਬਾਕੀ ਆਪਾਂ ਪੋਸਟਮਾਰਟਮ
ਕੀ ਕਹਿਣਾ ਸਰਕਾਰ ਕੋ ਮੰਗ ਕਰਦੇ ਕੋਈ?
ਕੋਈ ਨਹੀਂ ਜੀ, ਆਪਾਂ ਪੋਸਟਮਾਰਟਮ ਨਹੀਂ ਕਰਾਉਣੀ। ਜੇ ਮੰਨ ਲਓ ਉਦਾਂ ਹੀ।
ਕਿੰਨੇ ਬੱਚੇ ਤੁਹਾਡੇ?
ਹਾਂਜੀ, ਬੱਚੇ ਤਿੰਨ ਆ ਜੀ।
ਕਿੰਨੇ ਬੱਚੇ ਤੁਹਾਡੇ? ਇਹ ਵੱਡਾ ਸੀ?
ਨਹੀਂ, ਇਹ ਛੋਟਾ ਜੀ, ਵੱਡੇ ਤੋਂ ਛੋਟਾ ਜੀ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਵਿਆਹ ਨੂੰ ਮੰਨ ਲਓ 1 ਸਾਲ ਤੋਂ ਕੁਝ ਮਹੀਨੇ ਹੋਏ ਆ ਜੀ।
ਹਾਂਜੀ ਸਰ, ਕੀ ਮਸਲਾ ਹੈ ਸਰ ਅੱਜ ਜਿਹੜਾ ਹੈ?
ਮਸਲਾ ਇਹ ਗੁਰਸਾਹਿਬ ਸਿੰਘ ਦਾ ਪਰਿਵਾਰ ਹੈ।
ਜੀ।
ਇਹਦਾ ਇੱਕ ਬੇਟਾ ਅਰਸ਼ਦੀਪ ਸਿੰਘ, ਨੌ ਜਸ਼ਨਦੀਪ ਕੌਰ, ਪੋਤਰਾ ਇਹਦਾ ਗੁਰਬਾਜ ਸਿੰਘ, ਇੱਕ ਸਾਲਾ ਆਇਆ ਸੀ ਉਹਦੇ ਬੇਟੇ ਦਾ।
ਹਾਂਜੀ।
ਇਹ ਸੁੱਤੇ ਅੰਦਰ Angithi ਲਾ ਕੇ ਅੱਗ ਵਾਲੀ, ਉਹ ਗੈਸ ਚੜ੍ਹਨ ਨਾਲ ਇਹ ਘਟਨਾ ਵਾਪਰੀ ਹੈ।
ਕਿੰਨੇ ਜਣਾਂ ਦੇ ਸਰ ਮੌਤ ਹੋ ਗਈ ਹੈ ਤੇ ਕੀ ਕੀ ਨਾਮ ਉਹਨਾਂ ਦੇ?
ਦਾ ਤਿੰਨਾਂ ਦੀ ਹੋ ਗਈ, ਅਰਸ਼ਦੀਪ ਸਿੰਘ, ਜਸ਼ਨਦੀਪ ਕੌਰ ਤੇ ਗੁਰਬਾਜ ਸਿੰਘ। ਜਿਹੜਾ ਸਾਲਾ ਇਹਨਾਂ ਦਾ ਕਿਸੇ ਨੇ ਉਹ ਦਾਖਲ ਕਰਾਇਆ ਹੁਣ ਗੁਰੂ ਨਾਨਕ ਸਾਹਿਬ।
ਠੀਕ ਹੈ ਜੀ। ਤੇ ਕੀ ਸਰ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਇਹਨੂੰ ਕਿਹਾ ਸੀ ਘਰਦਿਆਂ ਦੀ ਕਾਰਵਾਈ ਕੋਈ ਨਹੀਂ ਕਰਾਉਣੀ ਹੈ, ਇਹਦੇ ਅਚਾਨਚੱਕ ਘਟਨਾ ਵਾਪਰੀ ਹੈ, ਅਸੀਂ ਕਾਰਵਾਈ ਕੋਈ ਨਹੀਂ ਕਰਾਉਣੀ।